ਵੀ ਕੰਨ ਖੋਲ ਕੇ ਸੁਣ ਲਓ, ਸਾਡੇ ਪੱਲੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਸਾਡੇ ਪੱਲੇ ਵਫਾਦਾਰੀ ਆ। ਉਹ ਹਲਕੇ ਦੇ ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਨੇ, ਉਹ ਸਾਡੇ ਵਰਗੇ ਆਗੂਆਂ ਨੂੰ ਆ ਕੇ ਅਕਾਲੀ ਦਲ ਦਾ ਪਾਠ ਪੜਾਉਣ ਲੱਗ ਜਾਂਦੇ ਨੇ ਵੀ ਸਾਨੂੰ ਪਤਾ ਵੀ ਅਕਾਲੀ ਦਲ ਕੀ ਆ। ਕਰਾਇਆ ਅਜਿਹੇ ਪਰਿਵਾਰਾਂ ਦਾ ਮੈਂ ਚਾਹੁੰਦਾ ਜੇ ਸਤਿਕਾਰ ਨਹੀਂ ਹੋਊਗਾ ਫਿਰ ਹਲਕੇ ਦੀ ਲੀਡਰਸ਼ਿਪ ਨੂੰ ਤਿਆਰੀ ਕਰ ਲੈਣੀ ਚਾਹੀਦੀ ਆ, ਪਰ ਇਹੋ ਜਿਹੀ ਲੀਡਰਸ਼ਿਪ ਸਾਨੂੰ ਵੀ ਪ੍ਰਵਾਨ ਨਹੀਂ ਹੈਗੀ। ਜੇ ਸਾਡੇ ਟਕਸਾਲੀ ਪਰਿਵਾਰਾਂ ਦਾ ਮਾਣ ਸਤਿਕਾਰ ਨਹੀਂ ਬਹਾਲ ਹੋਊਗਾ ਤਾਂ ਅਸੀਂ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਾਂਗੇ। ਸਾਡਾ ਰੌਲਾ ਸਿਰਫ ਤੇ ਸਿਰਫ ਅਕਾਲੀ ਦਲ ਦੇ ਵਰਕਰਾਂ ਦਾ ਮਾਣ ਸਤਿਕਾਰ ਬਹਾਲ ਕਰਨ ਦਾ ਰੌਲਾ। ਪੀੜ੍ਹੀਆਂ ਦੇ ਆਗੂ ਸਾਹਿਬਾਨ ਇੱਥੇ ਬੈਠੇ ਨੇ ਜਿਨ੍ਹਾਂ ਦਾ ਸ਼੍ਰੋਮਣੀ ਅਕਾਲੀ ਦਲ ਨਾਲ ਬਹੁਤ ਹੀ ਡੂੰਘਾ ਸੰਬੰਧ ਆ। ਇਹਨਾਂ ਦੇ ਬਜ਼ੁਰਗਾਂ ਨੇ ਪਾਰਟੀ ਨੂੰ ਦਿਨ ਰਾਤ ਮਿਹਨਤ ਕਰਕੇ ਲੀਹਾਂ ਤੇ ਚਾੜਿਆ, ਪਰ ਕੁਝ ਕੁ ਆਗੂ ਹਲਕੇ ਦੇ ਜਿਹੜੇ ਆਪਦੇ ਆਪ ਨੂੰ ਲੀਡਰ ਕਹਾਉਂਦੇ ਨੇ, ਉਹ ਸਾਡੇ ਵਰਗੇ ਆਗੂਆਂ ਨੂੰ ਆ ਕੇ ਅਕਾਲੀ ਦਲ ਦਾ ਪਾਠ ਪੜਾਉਣ ਲੱਗ ਜਾਂਦੇ ਨੇ ਵੀ ਸਾਨੂੰ ਪਤਾ ਵੀ ਅਕਾਲੀ ਦਲ ਕੀ ਆ। ਉਹ ਆਗੂ ਕਹਿੰਦੇ ਨੇ ਵੀ ਇਹਨਾਂ ਦੇ ਪੱਲੇ ਕੀ ਆ। ਮੈਂ ਕਹਿਣਾ ਚਾਹੁੰਦਾ ਉਹਨਾਂ ਆਗੂ ਸਾਹਿਬਾਨਾਂ ਨੂੰ ਵੀ ਕੰਨ ਖੋਲ ਕੇ ਸੁਣ ਲਓ, ਸਾਡੇ ਪੱਲੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਆ, ਸਾਡੇ ਪੱਲੇ ਵਫਾਦਾਰੀ ਆ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜੰਮਿਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮਰਨਾ। ਸੋ ਜਿੱਥੇ ਵੀ ਆ ਸੁੱਚਾ ਸਿੰਘ ਦਾ ਪਰਿਵਾਰ ਬੈਠਾ, ਸਾਡੇ ਚੌਧਰੀ ਮਾਜਰੇ ਤੋਂ ਜਗਤਾਰ ਚਾਚਾ ਜੀ ਬੈਠੇ ਨੇ, ਹਲਕੇ ਦਾ ਸਭ ਤੋਂ ਪੁਰਾਣਾ ਪਰਿਵਾਰ ਆ, ਇਹਨਾਂ ਦਾ ਭਤੀਜਾ ਗੁਰਜੀਤ ਸਰਪੰਚ ਸਾਡਾ ਭਰਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੂਰਾ ਜ਼ੋਰ ਲਾਤਾ ਸਰਪੰਚੀ ਦੀਆਂ ਇਲੈਕਸ਼ਨਾਂ 'ਚ ਉਹਨਾਂ ਦੇ ਨਾਲ ਧੱਕਾ ਕਰਨ ਨੂੰ। ਸਾਡੇ ਗੋਲੂ ਵੀਰ ਨੇ ਜਦੋਂ ਪੁਲਿਸ ਉਹਨਾਂ ਦੇ ਘਰ ਤੱਕ ਭੇਜਤੀ ਤਾਂ ਗੋਲੂ ਵੀਰ ਨੇ ਮਜੀਠੀਆ ਸਾਹਿਬ ਨਾਲ ਗੱਲ ਕੀਤੀ ਤਾਂ ਮਜੀਠੀਆ ਸਾਹਿਬ ਤੋਂ ਡਿਪਟੀ ਸਾਹਿਬ ਨੂੰ ਫੋਨ ਕਰਾ ਕੇ ਉਹ ਮਸਲਾ ਹੱਲ ਕਰਾਇਆ। ਅਜਿਹੇ ਪਰਿਵਾਰਾਂ ਦਾ ਮੈਂ ਚਾਹੁੰਦਾ ਜੇ ਸਤਿਕਾਰ ਨਹੀਂ ਹੋਊਗਾ ਫਿਰ ਹਲਕੇ ਦੀ ਲੀਡਰਸ਼ਿਪ ਨੂੰ ਤਿਆਰੀ ਕਰ ਲੈਣੀ ਚਾਹੀਦੀ ਆ, ਪਰ ਇਹੋ ਜਿਹੀ ਲੀਡਰਸ਼ਿਪ ਸਾਨੂੰ ਵੀ ਪ੍ਰਵਾਨ ਨਹੀਂ ਹੈਗੀ। ਕਿਉਂਕਿ ਜਿਹੜੇ ਪਰਿਵਾਰਾਂ ਨੇ ਸ਼੍ਰੋਮਣੀ ਅਕਾਲੀ ਦਲ ਪਿੱਛੇ ਦਿਨ ਰਾਤ ਇੱਕ ਕੀਤਾ, ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕਿਸੇ ਕੋਠੀ ਤੇ ਅੱਜ ਤੱਕ ਝੰਡਾ ਨਹੀਂ ਲਾਇਆ, ਉਹਨਾਂ ਪਰਿਵਾਰਾਂ ਦੀ ਮੈਂ ਹਰਿਆਊ ਸਾਹਿਬ ਨੂੰ ਵੀ ਬੇਨਤੀ ਕਰਦਾ, ਕਿਉਂਕਿ ਸਾਡੇ ਤੁਸੀਂ ਵੱਡੇ ਭਰਾ ਹੋ, ਵੀਹ ਸਾਲ ਦਾ ਮੇਰਾ ਸੰਬੰਧ ਆ ਤੁਹਾਡੇ ਨਾਲ। ਪ੍ਰਧਾਨ ਸਾਹਿਬ ਕੋਲ ਜੇ ਸਾਡੇ ਟਕਸਾਲੀ ਪਰਿਵਾਰਾਂ ਦਾ ਮਾਣ ਸਤਿਕਾਰ ਨਹੀਂ ਬਹਾਲ ਹੋਊਗਾ ਤਾਂ ਅਸੀਂ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਮਿਲਾਂਗੇ। ਕਿਉਂਕਿ ਜਿੰਨੇ ਵੀ ਮੈਂ ਕਿਹਦਾ ਕਿਹਦਾ ਨਾਮ ਲਵਾਂ, ਜਿਹੜੇ ਮੇਰੇ ਹਰਜੀਤ ਬੈਠਾ ਗੇਤੇ ਤੋਂ, ਬਹਾਦਰ ਸਿੰਘ ਬੈਠਾ ਗੇਤੇ ਤੋਂ, ਜਿੰਨੇ ਵੀ ਅਮਰ ਵਜੀਦੜੀ ਬੈਠਾ, ਜਿੰਨੇ ਵੀ ਟਕਸਾਲੀ ਪਰਿਵਾਰ ਬੈਠੇ ਨੇ, ਸਾਡਾ ਕਿਸੇ ਨਾਲ ਕੋਈ ਨਿੱਜੀ ਰੌਲਾ ਨਹੀਂ ਹੈਗਾ, ਸਾਡਾ ਕਿਸੇ ਲੀਡਰ ਨਾਲ, ਹਲਕਾ ਇੰਚਾਰਜ ਨਾਲ ਕੋਈ ਨਿੱਜੀ ਰੌਲਾ ਨਹੀਂ ਹੈਗਾ। ਸਾਡਾ ਰੌਲਾ ਸਿਰਫ ਤੇ ਸਿਰਫ ਅਕਾਲੀ ਦਲ ਦੇ ਵਰਕਰਾਂ ਦਾ ਮਾਣ ਸਤਿਕਾਰ ਬਹਾਲ ਕਰਨ ਦਾ ਰੌਲਾ। ਸੋ ਹਰਿਆਊ ਸਾਹਿਬ, ਸਾਨੂੰ ਤੁਹਾਡੇ ਤੇ ਭਰੋਸਾ, ਤੁਸੀਂ ਆਪ ਟਕਸਾਲੀ ਪਰਿਵਾਰ ਦੇ ਨੌਜਵਾਨ ਆਗੂ ਹੋ, ਸਾਡੇ ਭਰਾ ਹੋ, ਤੁਸੀਂ ਆਪ ਇਹਨਾਂ ਟਕਸਾਲੀ ਆਗੂਆਂ ਦੀ ਜਿੱਥੇ ਨਹੀਂ ਸੁਣਵਾਈ ਹੋਊਗੀ ਨਾਲ ਖੜ ਕੇ ਸੁਣਵਾਈ ਕਰੋਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।